ਮੈਂ ਸਬ ਇੰਸਪੈਕਟਰ ਜਤਿੰਦਰ ਸਿੰਘ, SHO ਥਾਣਾ ਕੰਟੋਨਮੈਂਟ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮਿਤੀ 15/16 ਦੀ ਦਰਮਿਆਨੀ ਰਾਤ ਨੂੰ ਰੇਲਵੇ ਲਾਈਨਾਂ ਤੇ ਲਵ ਕੁਸ਼ ਨਗਰ ਵਿੱਚ ਇੱਕ ਦੋਨਾਂ ਪਰਿਵਾਰਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਆਰਾਧਨਾ ਨਾਮ ਦੀ ਔਰਤ ਨੇ ਦਰਖਾਸਤ ਦਿੱਤੀ ਸੀ ਕਿ ਉਸ ਦਾ ਜੇਠ ਦਾ ਮੁੰਡਾ ਈਸ਼ਵਰ ਚੌਹਾਨ ਉਸ ਦੇ ਪਰਿਵਾਰ ਦੀ ਮਾਰ ਕੁਟਾਈ ਕਰ ਰਿਹਾ। ਅਸੀਂ ਤੁਰੰਤ ਉੱਥੇ ਜਾ ਕੇ ਈਸ਼ਵਰ ਚੌਹਾਨ ਨੂੰ ਗ੍ਰਿਫਤਾਰ ਕੀਤਾ। ਉਹਦੇ ਖਿਲਾਫ ਜੇਲ੍ਹ ਧਾਰਾ 126, 170 BNSS ਦਾ ਕਲੰਦਰਾ ਤਿਆਰ ਕਰਕੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਔਰਤਾਂ ਇਲਜ਼ਾਮ ਲਾ ਰਹੀਆਂ ਨੇ ਕਿ ਈਸ਼ਵਰ ਚੌਹਾਨ ਕੋਲੋਂ ਪਿਸਤੌਲ ਸੀ। ਜੋ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ, ਉਹਦੇ ਪਾਸੋਂ ਕੋਈ ਵੀ ਹਥਿਆਰ ਵਗੈਰਾ ਬਰਾਮਦ ਨਹੀਂ ਹੋਇਆ। ਤੇ ਜਿਹੜੀ ਆਰਾਧਿਕਾ ਮਦਈ ਆ ਸਾਡੀ, ਉਹਦੇ ਪਰਿਵਾਰ ਦਾ ਕੋਈ ਵੀ ਮੈਂਬਰ ਹਸਪਤਾਲ ਦਾਖਲ ਨਹੀਂ ਹੋਇਆ, ਨਾ ਹੀ ਉਹਨਾਂ ਨੇ ਕੋਈ ਮੈਡੀਕਲ ਬਣਾਇਆ। ਅਗਰ ਜੇ ਕੋਈ ਮੈਡੀਕਲ ਬਣਾ ਕੇ ਦਿੰਦੇ ਨੇ ਜਾਂ ਸਾਨੂੰ ਕੋਈ ਬਿਆਨ ਲਿਖਾਉਂਦੇ ਨੇ, ਉਹਦੇ ਮੁਤਾਬਕ ਹੋਰ ਕਾਰਵਾਈ ਉਹਦੇ ਖਿਲਾਫ, ਈਸ਼ਵਰ ਚੌਹਾਨ ਦੇ ਖਿਲਾਫ ਅਮਲ ਵਿੱਚ ਲਿਆਂਦੀ ਜਾਵੇਗੀ। ਪਰ ਪਿਸਤੌਲ ਵਾਲੀ ਗੱਲ ਆ, ਉਹ ਸਾਹਮਣੇ ਨਹੀਂ ਆਈ, ਫਿਰ ਵੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ।